ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਆਪਾਂ ਸਾਰੇ ਬੈਠੇ ਆ ਤੇ ਗੱਜ ਕੇ ਫਤਿਹ ਦੀ ਸਾਂਝ ਪਾਉਂਦੇ ਆ। ਪਕੌੜੇ ਵੀ ਸੁੱਖ ਨਾਲ ਕਾਫੀ ਛਕੇ ਆ, ਚਾਹ ਦੇ ਕੌਲੇ ਵੀ ਸਾਂਝੇ ਕੀਤੇ ਆ, ਤੇ ਮਾੜਾ ਜਿਹਾ ਕਾਂ ਨੂੰ ਤੰਗੀ ਆਪਦੀ ਨੂੰ ਦੇ ਲਓ, ਕੁਛ ਨਹੀਂ ਹੁੰਦਾਗਾ। ਪਤਾ ਨਹੀਂ ਹੁੰਦਾ ਮਿੰਟ ਦਾ ਵੀ ਭਾਈ ਕੀ ਬਣਨਾ ਕੱਲ੍ਹ ਨੂੰ ਜਾਂ ਕੀ ਬਣ ਜਾਣਾ ਹੁਣੇ। ਹੋ ਸਕਦਾ ਇਹ ਆਖਰੀ ਜੈਕਾਰਾ ਤੁਹਾਡਾ ਵੀ ਹੋਵੇ ਜਾਂ ਮੇਰਾ ਵੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਕੁ ਗੱਲ ਘੋੜ ਕੇ ਨਾ ਕਹੀਏ ਤਾਂ ਪੰਜਾਬੀਆਂ ਨੂੰ ਸਮਝ ਨਹੀਂ ਆਉਂਦੀ। ਇਹ ਮੈਂ ਬੜੇ ਲੰਮੇ ਸਮੇਂ ਤੋਂ ਦੇਖਦਾ, ਪਕੌੜੇ ਕਿਤੇ ਲੱਗੇ ਹੋਣ ਹਨੇਰੀ ਠਾ ਦਿੰਦੇ ਆ, ਲੰਗਰ ਦੀ ਵਾਰੀ ਆ ਗਈ ਚਿੱਬ ਕੱਢ ਦਿੰਦੇ ਆ, ਪਰ ਜਦੋਂ ਕਦੇ ਕੰਮ ਦੀ ਗੱਲ ਆਵੇ ਉਦੋਂ ਆਪਾਂ ਕਹਿ ਦਿੰਦੇ ਨਾ ਹੁਣ ਹਟ ਜਾ, ਨਾ ਹੁਣ ਤੈਨੂੰ ਹਟ ਜਾਣਾ ਚਾਹੀਦਾ। ਸਾਨੂੰ ਗੁਰਬਾਣੀ ਕਹਿੰਦੀ ਆ ਕਿਛ ਸੁਣੀਏ ਕਿਛ ਕਹੀਏ। ਅਸੀਂ ਕਦੇ ਸੁਣਿਆ ਹੀ ਨਹੀਂ, ਸਾਰੀ ਉਮਰ ਕਹਿੰਦੇ ਹੀ ਰਹਿ ਗਏ। ਅਸੀਂ ਨਾ ਕਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਮੰਨੀ, ਨਾ ਕਦੇ ਚੰਗੇ ਵਿਚਾਰਵਾਨਾਂ ਦੀ ਮੰਨੀ, ਨਾ ਕਦੇ ਘਰਦਿਆਂ ਦੀ ਮੰਨੀ, ਨਾ ਕਦੇ ਉਸਤਾਦਾਂ ਦੀ ਮੰਨੀ। ਅੱਜ ਸਾਡੇ ਪੰਜਾਬ ਦੇ ਵਿੱਚ ਹਾਲਾਤ ਇਹ ਆ ਵੀ ਨਿੱਤ ਨਵਾਂ ਉਸਤਾਦ ਜੰਮਦਾ ਤੇ ਨਿੱਤ ਨਵਾਂ ਸਾਨੂੰ ਕੌਮ ਦਾ ਹੀਰਾ ਚਾਹੀਦਾ। ਇੱਥੇ ਜਿਹੜੀਆਂ ਸ਼ਖਸੀਅਤਾਂ ਆਈਆਂ, ਜਾਂ ਮੈਂ ਤੁਹਾਡੇ ਵੀ ਸਮੇਂ ਦੀ ਕਦਰ ਕਰਦਾ, ਇਹ ਕਿਉਂ ਆਈਆਂ? ਕਿਉਂਕਿ ਇਹਨਾਂ ਨੂੰ ਕੋਟ ਕਰੋੜ ਕਲਾਂ ਜਾਂ ਹੋਰ ਪਿੰਡਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਜਿਹੜੇ ਚਲਾਏ ਜਾਂਦੇ ਆ ਉਹਨਾਂ ਦੇ ਨਾਲ ਮੋਹ ਹੈਗਾ ਤੇ ਪੰਜਾਬ ਦੇ ਪ੍ਰਤੀ ਦਰਦ ਆ। ਉੱਤੇ ਲਿਖਿਆ ਹੋਇਆ ਮੱਥੇ ਦੇ ਉੱਤੇ ਵਸਦਾ ਰਹੇ ਪੰਜਾਬ। ਤੁਸੀਂ ਇਹ ਦੇਖੋ ਵੀ ਪੰਜਾਬ ਨੂੰ ਵਸਦਾ ਰੱਖਣ ਦੇ ਵਿੱਚ ਕੋਈ ਯੋਗਦਾਨ ਪਾਇਆ ਕਿ ਨਹੀਂ, ਤੇ ਜਾਂ ਰੋਟੀ ਖਾਧੀ ਢਿੱਡ ਤੇ ਫੇਰਿਆ ਹੱਥ ਮਾਰੇ ਘਰਾੜੇ ਤੜਕੇ ਨੂੰ ਉੱਠ ਕੇ ਕੰਮ ਤੇ ਚਲੇ ਗਏ ਤੇ ਫਿਰ ਉਸੇ ਗੱਲ ਦੇ ਉੱਤੇ ਆ ਗਏ ਆ ਤੇ 3600 ਕੱਢ ਲਈ ਨਗੋਚ, ਕੁਛ ਨਹੀਂ ਬਣਨਾ ਪੰਜਾਬ ਦਾ, ਕੁਛ ਨਹੀਂ ਬਣਨਾ ਪੰਜਾਬ ਦਾ। ਕਿਤੇ ਆਪਾਂ ਇਸ ਪਾਸੇ ਨੂੰ ਤਾਂ ਨਹੀਂ ਤੁਰੇ। ਅਸੀਂ ਹਰ ਰੋਜ਼ ਇਹ ਗੱਲ ਕਹਿੰਦੇ ਆ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਆਪਦੇ ਆਪ ਨੂੰ ਸਵਾਲ ਕਰ ਲਓ, ਕਦੇ ਗੁਰਾਂ ਦੀ ਮੰਨੀ ਆ? ਕਿੰਨੇ ਪੰਜਾਬੀ ਆ ਜਿਨ੍ਹਾਂ ਨੂੰ ਕਰਮਵਾਰ 10 ਗੁਰੂਆਂ ਦੇ ਨਾਂ ਆਉਂਦੇ ਆ? ਕਿੰਨੇ ਪੰਜਾਬੀ ਆ ਜਿਨ੍ਹਾਂ ਨੂੰ ਕਰਮਵਾਰ ਪੰਜ ਪਿਆਰਿਆਂ ਦੇ ਨਾਂ ਆਉਂਦੇ ਆ? ਤੇ ਜੇਕਰ ਆਉਂਦਾ ਕੁਝ ਨਹੀਂ ਤਾਂ ਫਿਰ ਤਾਂ ਇੱਕ ਦੂਜੇ ਦੇ ਵਿੱਚ ਵੱਜੀ ਚੱਲੋ ਤੇ ਫਿਰ ਨਗੋਚਾਂ ਕੱਢੀ ਚੱਲੋ। ਲੱਖਾ ਸਿਧਾਣਾ ਵੀ ਬਹੁਤ ਮਾੜਾ ਬੰਦਾ ਆ, ਜਗਦੀਪ ਰੰਧਾਵੇ ਦੇ ਵਿੱਚ ਵੀ ਬਹੁਤ ਸਾਰੇ ਨੁਕਸ ਆ, Tehna ਤਾਂ ਵੈਸੇ ਹੀ ਨੁਕਸਾਂ ਦਾ ਭੰਡਾਰਾ ਆ, ਮਨਦੀਪ ਸਿੰਘ ਮੰਨੇ ਚ ਨੁਕਸ ਕੱਢ ਦਿਓ, ਆ ਭਰਪੂਰ ਸਿੰਘ ਦੇ ਵਿੱਚ ਨੁਕਸ ਕੱਢ ਦਿਓ, ਇੱਥੇ ਮੇਰੇ ਵੀਰ ਹਰਜਿੰਦਰ ਸਿੰਘ ਖੋਸਾ ਚ ਨੁਕਸ ਕੱਢ ਦਿਓ, ਉਧਰ ਹਰਮਨ ਸਿੰਘ ਚ ਨੁਕਸ ਕੱਢ ਦਿਓ, ਉਧਰ ਬਾਕੀ ਕੁੜੀਆਂ ਦੇ ਵਿੱਚ ਨੁਕਸ ਕੱਢ ਦਿਓ, ਤੇ ਬਸ ਫਿਰ ਤਾਂ ਆਪਾਂ ਨੁਕਸਾਂ ਵਾਲੇ ਹੀ ਆ। ਉਹ ਜਿਵੇਂ ਕਹਿੰਦੇ ਨਾ ਵੀ ਇੱਕ ਕਦੇ ਕਦੇ ਸੋਸ਼ਲ ਮੀਡੀਆ ਦੇ ਉੱਤੇ ਘੁੰਮਦੀ ਫਿਰਦੀ ਤੁਹਾਡੇ ਚੰਗੀ ਗੱਲ ਵੀ ਮੱਥੇ ਲੱਗ ਜਾਂਦੀ ਆ, ਕਦੇ ਕਦੇ ਅੱਖੀਂ ਚੰਗੀ ਗੱਲ ਪੈ ਜਾਂਦੀ ਆ। ਕਹਿੰਦਾ ਠਹਿਰ ਕੇ ਚੱਲਾਂਗੇ ਪਾਠ ਉੱਤੇ, ਅਜੇ ਪੜ੍ਹਦਾ ਪਿਆ ਏ ਸ਼ਲੋਕ ਬਾਬਾ। ਹੁਣ ਗੌਰ ਨਾਲ ਸੁਣਿਓ, ਰੋਟੀ ਲੱਗੀ ਆ ਬਾਅਦ ਦੇ ਵਿੱਚ ਖਾਵਾਂਗੇ। ਕਹਿੰਦੇ ਠਹਿਰ ਕੇ ਚੱਲਾਂਗੇ ਪਾਠ ਉੱਤੇ, ਅਜੇ ਪੜ੍ਹਦਾ ਪਿਆ ਏ ਸ਼ਲੋਕ ਬਾਬਾ, ਆਵਾਜ਼ ਮਾਰਦੀ ਜਦੋਂ ਅਰਦਾਸ ਹੋ ਗਈ, ਬੈਠਣ ਲੱਗਿਆ ਹੁੰਦੀ ਐ ਔਖ ਬਾਬਾ। ਢੂਹੀ ਦੁਖਦੀ ਐ ਬਾਣੀ ਸੁਣਨ ਵੇਲੇ, ਨਜ਼ਰ ਰਹਿੰਦੀ ਐ ਵਿੱਚ ਕਲੌਕ ਬਾਬਾ। ਐਵੇਂ ਖਾਨਾ ਪੂਰਤੀ ਇੱਥੇ ਕਰਨ ਸਾਰੇ, ਤੇਰੇ ਨਾਮ ਨੂੰ ਸਮਝਦੇ ਜੋਕ ਬਾਬਾ। ਉਹਨੇ ਦਰ ਤੇਰੇ ਤੋਂ ਲੈਣਾ ਕੀ ਏ, ਜਿਹਦੇ ਘਰ ਵਿੱਚ ਹੁੰਦੀ ਐ ਸੌਖ ਬਾਬਾ। ਤੇਰਾ ਨਾਂ ਤਾਂ ਸਾਨੂੰ ਉਦੋਂ ਯਾਦ ਆਉਂਦਾ ਜਦੋਂ ਹਰ ਪਾਸੇ ਦਿਸਦੀ ਐ ਔਖ ਬਾਬਾ। ਔਰ ਬਾਬੇ ਦੇ ਮੂਹਰੇ, ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ 10 ਰੁਪਈਏ ਸੁੱਟੋ, ਗਲੇ 'ਚ ਸੁੱਟ ਕੇ ਕਹਿੰਦੇ ਨੇ ਭੰਡਾਰੇ ਭਰ ਦੀਂ, ਆਹ 10 ਰੁਪਈਆ ਸੁੱਟੋ, ਕਿਰਪਾ ਕਰ ਦੀਂ। ਇਹਨੇ ਨਹੀਂ ਕਿਰਪਾ ਕਰਨੀ। ਆਪਾਂ ਕਦੇ ਉਹਨਾਂ ਨੂੰ ਖੋਲ੍ਹਿਆ ਹੀ ਨਹੀਂ, ਆਪਾਂ ਕਦੇ ਰੁਮਾਲਾ ਸਾਹਿਬ ਪਰੇ ਕੀਤਾ ਹੀ ਨਹੀਂ, ਆਪਾਂ ਕਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਸੇ ਅੰਗ ਦੇ ਉੱਤੇ ਨਜ਼ਰ ਮਾਰੀ ਨਹੀਂ, ਆਪਾਂ ਕਦੇ ਸ਼ਲੋਕ ਪੜ੍ਹਿਆ ਹੀ ਨਹੀਂ ਤੇ ਆਪਾਂ ਕਦੇ ਜ਼ਿੰਦਗੀ ਦੇ ਵਿੱਚ ਅਮਲ ਕਰਿਆ ਹੀ ਨਹੀਂ। ਤੇ ਆਪਾਂ ਨੂੰ ਮਿਲਣਾ ਕੀ ਆ? ਸਵਾਲ ਆਪਦੇ ਆਪ ਨੂੰ ਕਰਿਆ ਕਰੋ, ਮੈਨੂੰ ਕਰੋਗੇ। ਲਓ ਜੀ, ਇਹ ਘੋਨਾ ਮੋਨਾ ਆ ਗਿਆ, ਉਹ ਇਹਨਾਂ ਨੂੰ ਤਾਂ ਅਕਲ ਹੀ ਹੈ ਨਹੀਂ। ਭਾਵੇਂ ਅਸੀਂ ਘੋਨੇ ਮੋਨੇ ਆ, ਭਾਵੇਂ ਅਸੀਂ ਨਹੀਂ ਹਲੇ ਦਸਤਾਰਾਂ ਸਜਾਈਆਂ, ਪਰ ਦਸਤਾਰ ਦੀ ਸਤਿਕਾਰ ਬਹੁਤ ਕਰਦੇ ਆ। ਮੈਂ ਆਪਦੇ ਮੂੰਹ ਦੇ ਵਿੱਚੋਂ, ਇਸ ਜੀਭ ਦੇ ਉੱਤੋਂ, ਹਰਮਨ ਸਿੰਘ ਜੀ ਨੇ ਕਦੇ ਆਪਦੇ ਪ੍ਰੋਗਰਾਮਾਂ ਦੇ ਵਿੱਚ ਇਸ ਜੀਭ ਦੇ ਉੱਤੋਂ ਇਹ ਨਹੀਂ ਗੱਲ ਕਹੀ ਕਿ ਪੱਗਾਂ ਦੇ ਵਿੱਚ ਸਿਰ ਫਸਾਈ ਫਿਰਦੇ ਆ। ਸਾਨੂੰ ਸ਼ਰਮ ਆਉਂਦੀ ਜਦੋਂ ਕੋਈ ਇਹ ਬੰਦਾ ਗੱਲ ਕਹਿੰਦਾ। ਅਸੀਂ ਨਹੀਂ ਦਸਤਾਰ ਸਜਾਈ, ਪਰ ਅਸੀਂ ਦਸਤਾਰਾਂ ਦੀ ਕਦਰ ਕਰਦੇ ਆ। ਪਰ ਸਾਡੇ ਪੰਜਾਬੀ, ਸਾਡੇ ਸਿੱਖ ਦਸਤਾਰਾਂ ਜਿਨ੍ਹਾਂ ਨੇ ਸਜਾਈਆਂ, ਉਹੀ ਦਸਤਾਰ ਵਾਲੇ ਨੂੰ ਕਹਿੰਦੇ ਆ, ਉਹ ਪੱਗਾਂ 'ਚ ਸਿਰ ਫਸਾਈ ਫਿਰਦੇ ਆ, ਉਹ ਇਹਨਾਂ ਨੂੰ ਸ਼ਰਮ ਹੈ ਨਹੀਂ, ਉਹਦੀ ਪੱਗ ਲਾਹ ਦਿਓ ਗੁਰਦੁਆਰੇ ਦੇ ਵਿੱਚ। ਫਰਾਂਸ ਦੇ ਵਿੱਚ ਪੱਗ ਦੀ ਲੜਾਈ ਲੜਦੇ, ਗੁਰਦੁਆਰੇ 'ਚ ਪੱਗ ਲਾਹ ਦਿੰਦੇ ਆ। ਆਹ ਸਾਡੇ ਕਿਰਦਾਰ ਹੈਗੇ ਆ। ਆਪਦੇ ਆਪ ਨੂੰ ਸਵਾਲ ਕਰਨਾ ਸਿੱਖੀਏ। ਪਾਣੀ ਦੀ ਗੱਲ ਚੱਲ ਪਈ, ਵਿਦੇਸ਼ਾਂ ਦੀ ਗੱਲ ਚੱਲ ਪਈ, ਮੇਰੇ ਸਾਰੇ ਬਹੁਤ ਸਤਿਕਾਰਯੋਗ ਵੀਰ ਆ, ਮੈਂ ਸਾਰਿਆਂ ਤੋਂ ਸਿੱਖਦਾ। ਪ੍ਰੋਫੈਸਰ ਲੋਵਾ ਸਾਹਿਬ ਬੈਠੇ, ਮੈਂ ਇਹਨਾਂ ਕੋਲੋਂ ਸਿੱਖਦਾ। ਆਹ ਮੇਰਾ ਵੀਰ ਖੜਾ, ਡਰਬੀ ਤੋਂ ਆਇਆ ਇੰਗਲੈਂਡ ਦੇ ਵਿੱਚੋਂ, ਇਹਦਾ ਨਾਂ ਸੁਖਪ੍ਰੀਤ ਸਿੰਘ ਆ। ਰਾਹ ਦੇ ਵਿੱਚ ਅਸੀਂ ਇਕੱਠੇ ਆਏ ਹਾਂ ਜਲੰਧਰੋਂ, ਇੱਕੋ ਗੱਲ ਕਰਦਾ ਆਇਆ ਕਿ ਮੈਂ ਕੁਛ ਕੁ ਵਰ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਰਹਿਣਾ ਸ਼ੁਰੂ ਕਰਨਾ ਚਾਹੁੰਦਾ। ਇੱਥੇ ਇੱਕ ਵੀਰ ਮਿਲਿਆ, ਹੁਣੇ ਹੁਣੇ ਮੂਹਰੇ ਖੜ ਕੇ ਬੋਲਿਆ ਸੀ, ਕਹਿੰਦਾ ਮੈਂ ਆਪਦੇ ਬੱਚੇ ਇੱਥੇ ਲਾਏ ਆ, 50 ਕਿੱਲੇ ਮੈਂ ਜ਼ਮੀਨ ਬਣਾਈ ਆ, ਮੈਂ ਪਿੰਡ ਦੇ ਵਿੱਚ ਰਹਿਣਾ ਚਾਹੁੰਦਾ। ਹਰਜਿੰਦਰ ਸਿੰਘ ਖੋਸਾ ਨੇ ਕਿਹੜਾ ਸਰਪੰਚੀ ਲੜਨੀ ਆ, ਉਹਨੇ ਕਿਹੜਾ ਇੱਥੇ ਐਮਪੀ ਬਣਨਾ, ਉਹਨੇ ਕਿਹੜਾ ਇੱਥੇ ਐਮਐਲਏ ਬਣਨਾ, ਪਰ ਉਹ ਵੀ ਇੱਥੇ ਆ ਕੇ ਸਾਲ ਦੇ ਵਿੱਚ ਭਾਵੇਂ 7 ਦਿਨ ਆਵੇ, ਭਾਵੇਂ 10 ਦਿਨ ਆਵੇ, ਆ ਕੇ ਇੱਥੇ ਖਰਚ ਕੇ ਜਾਂਦਾ, ਕੁਛ ਲੁੱਟ ਕੇ ਤਾਂ ਨਹੀਂ ਲਿਜਾਂਦਾ। ਆਪਾਂ ਨੂੰ ਤਾਂ ਉਹ ਵੀ ਨਹੀਂ ਪਸੰਦ, ਆਪਾਂ ਨੂੰ ਕੋਈ ਨਹੀਂ ਪਸੰਦ। ਬਾਈ ਜੀ, ਲੱਖੇ ਬਾਈ ਜੀ, ਮੈਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਣਦਾ, ਜਦੋਂ ਮੌਕਾ ਮਿਲਦਾ, ਹਰ ਗੱਲ ਦੇ ਵਿੱਚ ਢੁੱਚਰ ਡਾਹੁਣੀ, ਹਰ ਕੰਮ ਦੇ ਵਿੱਚ ਨੁਕਸ ਕੱਢਣਾ। ਮੇਰਾ ਇੱਕ ਮਿੱਤਰ ਆ ਜੀ ਪਾਲ ਸਿੰਘ ਸੇਖੋਂ ਕੈਲਗਰੀ ਤੋਂ, ਆਪਦੇ ਪਿੰਡ ਦੇ ਵਿੱਚ ਹਰ ਸਾਲ ਆ ਕੇ 13 ਗਰੀਬ ਕੁੜੀਆਂ ਦੇ ਵਿਆਹ ਕਰਦਾ, 1-1 ਲੱਖ ਰੁਪਈਏ ਦਾ ਸਮਾਨ ਦਿੰਦਾ ਉਹਨਾਂ ਨੂੰ, ਉਹਨਾਂ ਨੂੰ ਉਤਸ਼ਾਹ ਦੇ ਵਿੱਚ ਲਿਆਉਂਦਾ। ਤੇ ਪਿੰਡ ਦੇ ਅੱਧੇ ਕੁ ਉਹਨੂੰ ਵੀ ਕਹਿੰਦੇ ਸੀ, ਪਤਾ ਨਹੀਂ ਬਾਹਰੋਂ ਕਿੰਨੇ ਕੁ ਇਕੱਠੇ ਕਰ ਲੈਂਦਾ, ਹੁਣ ਪਤਾ ਨਹੀਂ ਇੱਥੇ ਕਿੰਨੇ ਕੁ ਲਾਉਂਦਾ। ਤੇ ਕਰੋਨਾ ਦੇ ਮੌਕੇ 2 ਸਾਲ ਉਹ ਧੀਆਂ ਦੇ ਵਿਆਹ ਨਹੀਂ ਕਰਵਾ ਸਕਿਆ ਤੇ ਵਿਆਹ ਹੋਏ ਹੀ ਨਹੀਂ। ਤੇ ਮੈਂ ਲੋਕਾਂ ਨੂੰ ਅਗਲੀ ਵਾਰ ਜਾ ਕੇ ਇਹ ਗੱਲ ਕਹੀ, ਹੁਣ ਵੀ ਮੈਂ ਮਾਰਚ ਦੇ ਵਿੱਚ ਜਾਣਾ ਉੱਥੇ ਪਿੰਡ ਆ ਭੈਣੀ ਬੜਿੰਗ ਦੇ ਵਿੱਚ, ਮੈਂ ਕਿਹਾ ਬਾਈ ਜੀ ਹੁਣ ਤਾਂ 2 ਸਾਲ ਹੀ ਆਇਆ ਨਹੀਂ, ਤੁਸੀਂ 2 ਕਰੋੜ ਇਕੱਠਾ ਕਰਕੇ 20 ਲੱਖ ਲਾ ਦਿੰਦੇ, ਹੁਣ ਲਾਇਆ ਕਿਉਂ ਨਹੀਂ? ਕਰਨਾ ਕਰਾਉਣਾ ਕੁਛ ਨਹੀਂ, ਕੱਲੀਆਂ ਰਾਇਆਂ ਹੀ ਆ, ਕੱਲੀਆਂ ਟੁਚਰਾਂ ਹੀ ਆ। ਤੇ ਗੱਲ ਕਰਦੇ ਸੀਗੇ ਵਿਦੇਸ਼ ਦੀ, ਵਿਦੇਸ਼ ਵੱਲ ਜਾਣਾ ਬਾਈ ਜੀ ਕੋਈ ਮਾੜਾ ਨਹੀਂ, ਹਰ ਬੰਦੇ ਨੇ ਆਪੋ ਆਪਣਾ ਸੂਤ ਵੇਖਣਾ। ਹਰ ਥਾਂ ਦੇ ਉੱਤੇ ਪੰਜਾਬੀ ਅਸੀਂ ਸਵਾਰਥਾਂ ਦੇ ਪੱਟੇ ਸਾਹ ਤੇ ਹਾਂ, ਪੰਜਾਬੀ ਵੀ ਸਵਾਰਥੀ ਆ ਤੇ ਬਾਹਰਲੇ ਮੁਲਕ ਦੇ ਵਿੱਚ ਅਮਰੀਕਾ ਵੀ ਸਵਾਰਥੀ ਆ। ਟਰੰਪ ਨੇ ਇਹ ਗੱਲ ਕਹੀ ਕਿ 19 ਤਰੀਕ ਤੋਂ ਬਾਅਦ ਕਾਨੂੰਨ ਬਦਲ ਦੇਣਾ, ਜਿਹੜੇ ਬੱਚੇ ਉੱਥੇ ਪੈਦਾ ਹੋਏ ਆ, ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਆ, ਪਰ ਮਰਦ ਔਰਤ ਦੇ ਮੇਲ ਨਾਲ ਉੱਥੇ ਬੱਚਾ ਪੈਦਾ ਹੋ ਗਿਆ, ਉਹਨੂੰ ਉੱਥੋਂ ਦੀ ਨਾਗਰਿਕਤਾ ਨਹੀਂ ਮਿਲਣੀ। ਤੇ ਔਰਤਾਂ ਨੇ ਨਾਲ ਦੀ ਨਾਲ ਨਰਸਿੰਗ ਹੋਮ ਦੇ ਵਿੱਚ ਫੋਨ ਦੀਆਂ ਟੱਲੀਆਂ ਖੜਕਾਤੀਆਂ, ਕਹਿੰਦੀਆਂ 19 ਫਰਵਰੀ ਤੋਂ ਪਹਿਲਾਂ ਨਿਆਣਾ ਜੰਮਣਾ। ਉੱਥੇ ਇੰਨੀਆਂ ਘੰਟੀਆਂ ਵੱਜ ਗਈਆਂ, ਸਤਮਾਇਆ ਬੱਚਾ ਜੰਮਣ ਨੂੰ ਤਿਆਰ ਆ ਉੱਥੇ ਔਰਤਾਂ। ਤੇ ਜੇ ਸਾਡੇ ਇੱਥੇ ਹੋ ਜਾਂਦਾ ਸੀਗਾ ਤੇ ਸਾਰੀ ਉਮਰ ਉਹਦੀ ਅੱਲ ਪੈਂਦੀ, ਸਤਮਾਇਆ ਹੈ।
ਉੱਥੇ ਵੀ ਇਹ ਹਾਲ, ਇੱਥੇ ਵੀ ਇਹ ਹਾਲ। ਲੱਖੇ ਭਾਈ, ਮੈਂ ਇੱਕ ਵਾਰੀ ਮੰਨਾ ਬਾਈ ਜੀ, ਇੱਕ ਵਾਰੀ ਕਿਸੇ ਦੇ ਘਰ ਗਿਆ, ਜਦੋਂ ਘਰ ਦੇ ਵਿੱਚੋਂ ਬਾਹਰ ਨਿਕਲਣ ਲੱਗੇ ਤੇ ਉਹਨਾਂ ਦੇ ਜਿਹੜੇ ਚਾਬੀਆਂ ਟੰਗਣ ਵਾਲਾ ਗੁੱਛਾ ਜਿਹਾ ਹੁੰਦਾ, ਉਹਨੂੰ ਮੈਂ ਦੇਖਿਆ ਗੌਰ ਦੇ ਨਾਲ, ਉਹਦੇ ਉੱਤੇ 7-8 ਗੁੱਛੇ ਟੰਗੇ ਹੋਏ ਚਾਬੀਆਂ ਦੇ। ਇੱਕ ਗੁੱਛਾ ਮੈਨੂੰ ਲੱਗਾ ਵੀ ਇਹ 'ਚ ਜੰਗਾਲ ਬੜੀ ਲੱਗੀ ਆ, ਦੂਜੇ ਤੇ ਥੋੜੀ ਜਿਹੀ ਘੱਟ ਲੱਗੀ ਆ, ਤੀਜੇ ਤੇ ਉਸ ਤੋਂ ਥੋੜੀ ਜਿਹੀ ਘੱਟ ਲੱਗੀ ਆ। ਮੈਂ ਇਹਨੂੰ ਪੁੱਛਿਆ, ਬਾਈ ਜੀ ਇੰਨੀਆਂ ਚਾਬੀਆਂ ਇਹ ਕਿਹੜੇ ਖਜ਼ਾਨੇ ਦੀਆਂ? ਕਹਿੰਦਾ ਬਾਈ ਜੀ ਜਿਹੜਾ ਆਹ ਚਾਰ ਚਾਬੀਆਂ ਦਾ ਗੁੱਛਾ ਉਹ ਸਾਹਮਣੇ ਘਰ ਵਾਲਿਆਂ ਦਾ, ਆਹ ਜਿਹੜੀਆਂ ਚਾਰ ਚਾਬੀਆਂ ਆ ਉਹ ਸਾਹਮਣੇ ਘਰ ਵਾਲਿਆਂ ਦੀਆਂ, ਇੱਧਰਲੇ ਆਸਟ੍ਰੇਲੀਆ ਗਏ ਆ, ਉੱਧਰਲੇ ਇੰਗਲੈਂਡ ਗਏ ਆ, ਆਹ ਜਿਹੜਾ ਗੁੱਛਾ ਇਹ ਹੈਗਾ ਜੀ ਉਸ ਘਰ ਵਾਲਿਆਂ ਦਾ, ਇਹ ਅਮਰੀਕਾ ਗਏ ਆ, ਜਿਹੜਾ ਆਹ ਗੁੱਛਾ ਇਹ ਜੀ ਜਰਮਨ ਦੇ ਵਿੱਚ ਗਏ ਆ, 4 ਕੁ ਮਹੀਨੇ ਹੋ ਗਏ ਆ। ਤੇ ਮੈਂ ਕਿਹਾ ਫੇਰ? ਕਹਿੰਦਾ ਹੁਣ ਮੈਨੂੰ ਇਸ ਗੱਲ ਦਾ ਫਿਕਰ ਆ ਕਿਉਂਕਿ ਅਗਲੇ ਮਹੀਨੇ ਮੈਂ ਵੀ ਬਾਹਰ ਜਾਣਾ ਤੇ ਮੈਂ ਆਪਦਾ ਗੁੱਛਾ ਕਿਹਨੂੰ ਫੜਾ ਕੇ ਜਾਣਾ। ਆਹ ਸਾਡੇ ਪੰਜਾਬੀਆਂ ਦੇ ਹਾਲਾਤ ਆ, ਉੱਥੇ ਰਹਿ ਲਓ, ਇੱਥੇ ਰਹਿ ਲਓ, ਇੱਥੇ ਬੈਠਿਆਂ ਨੇ ਅਰਦਾਸਾਂ ਕਰਨੀਆਂ, ਸੱਚੇ ਪਾਤਸ਼ਾਹ ਝੋਲੀਆਂ ਭਰ ਦੇ, ਵੀਜ਼ਾ ਲੱਗ ਜੇ, ਗ੍ਰੀਨ ਕਾਰਡ ਮਿਲ ਜੇ, PR ਮਿਲ ਜੇ, ਧੀ ਦਾ ਵਰ ਉੱਥੇ ਮਿਲ ਜੇ, ਮੁੰਡੇ ਲਈ ਕੁੜੀ ਉੱਥੇ ਮਿਲ ਜੇ। ਉੱਥੇ ਬੈਠੇ ਨੇ ਕਰੀ ਜਾਣਾ, ਵਤਨ ਦੀ ਯਾਦ ਆਉਂਦੀ ਆ, ਮੇਰੇ ਪਿੰਡ ਦੀਆਂ ਗਲੀਆਂ ਵਸਦੀਆਂ ਰਹਿਣ, ਮੈਨੂੰ ਸੱਥਾਂ ਬੜੀਆਂ ਚੇਤੇ ਆਉਂਦੀਆਂ। ਟਿਕਾ ਤਾਂ ਰੱਖੋ ਨਾ ਮਾੜਾ ਜਿਹਾ ਕਿਤੇ, ਆਪਾਂ ਨੂੰ ਟਿਕਾ ਹੀ ਹੈ ਨਹੀਂ ਕਿਤੇ, ਕਿਤੇ ਵੀ ਟਿਕਾ ਨਹੀਂ ਹੈ ਨਹੀਂ। ਜਲੰਧਰ ਦੇ ਵਿੱਚ ਇੱਕ ਰਵਿਦਾਸ ਚੌਂਕ ਆ, ਗੁਰੂ ਰਵਿਦਾਸ ਚੌਂਕ ਦੇ ਵਿੱਚ ਜਦੋਂ ਤੁਸੀਂ ਸਵੇਰੇ ਜਾਂਦੇ ਆ, ਉੱਥੇ 8 ਵਜੇ ਰੋਟੀ ਦਾ ਡੱਬਾ ਲੈ ਕੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪ੍ਰਵਾਸੀ ਮਜ਼ਦੂਰ ਹੁੰਦੇ ਆ। ਉਹਦੇ ਵਿੱਚ ਕੋਈ ਨਾ ਕੋਈ ਵਿਰਲਾ ਟਾਵਾਂ ਪੰਜਾਬੀ ਹੁੰਦਾ। ਉਹਨਾਂ ਨੂੰ ਤੁਸੀਂ ਲੈ ਗਏ ਵੀ ਮੰਨ ਲਓ 5 ਜਣਿਆਂ ਨੂੰ ਲੈ ਗਏ, ਆਪਾਂ ਕੰਧ ਕੱਢਣੀ ਆ, ਆਪਾਂ ਛੱਤ ਪਾਉਣੀ ਆ, ਆਪਾਂ ਕੋਈ ਕੰਮ ਕਰਨਾ, ਉੱਥੇ ਸਾਰੇ ਪ੍ਰਵਾਸੀ ਮਜ਼ਦੂਰ। ਉੱਥੋਂ ਪੌਣਾ ਕਿਲੋਮੀਟਰ ਦੂਰ ਹੈਗਾ ਜੀ ਨਕੋਦਰ ਚੌਂਕ, ਉੱਥੇ ਹੁੰਦੇ ਬਾਇਓਮੈਟ੍ਰਿਕ, ਉੱਥੇ ਸਾਰੇ ਪੰਜਾਬੀ ਹੁੰਦੇ ਆ, ਉਹ ਸਾਰੇ ਬਾਹਰ ਜਾਣ ਵਾਲੇ ਆ। ਇੱਥੇ ਉਹ ਆ ਗਏ, ਆਪਾਂ ਉੱਥੇ ਚਲੇ ਗਏ, ਹਿਸਾਬ ਤਾਂ ਬਰਾਬਰ ਆ। ਸਾਡੀ ਸੋਚ ਆ ਜਿਹੜੀ ਉਹ ਤਿੜਕ ਗਈ ਆ। ਪੰਜਾਬ ਬਰਬਾਦ ਹੋ ਜੂ, ਪੰਜਾਬ ਖੁਰ ਜਾਊ, ਇਹ ਮੰਨ ਕੇ ਚੱਲੋ ਕਿ ਅੱਜ ਖੁਰ ਗਿਆ। ਇਹ ਮੰਨ ਕੇ ਚੱਲੋ ਕੁਝ ਕੁ ਲੋਕਾਂ ਦੇ ਕਰਕੇ ਜਿਹੜੇ ਅੱਜ ਬੋਲ ਰਹੇ ਆ, ਉਹਨਾਂ ਦੇ ਕਰਕੇ ਪੰਜਾਬ ਬਚਿਆ। ਮੈਨੂੰ ਇੱਕ ਵਾਰੀ ਇੱਕ ਬੰਦੇ ਨੇ ਕਿਹਾ, ਕਹਿੰਦੇ ਯਾਰ ਲੱਖੇ ਸਿਧਾਣੇ ਨੇ ਤੇ ਕੁਝ ਕੁ ਹੋਰ ਜਿਹੜੇ ਵੀਰ ਆ, ਉਹਨਾਂ ਨੇ ਜਿਹੜਾ ਬੁੱਢਾ ਨਾਲਾ ਉਹਦੇ ਖਿਲਾਫ ਸੰਘਰਸ਼ ਕੀਤਾ ਵੀ ਭਾਈ ਪਾਣੀ ਨੂੰ ਬੰਨ੍ਹ ਲਾ ਦੇਣਾ, ਲੋਕ ਹਟ ਕਿਉਂ ਗਏ? ਮੈਂ ਕਿਹਾ ਬਾਈ ਜੀ ਇਹੀ ਜੇਕਰ ਅੰਦੋਲਨ ਇੰਸਟਾਗ੍ਰਾਮ ਤੇ ਚੱਲਿਆ ਹੁੰਦਾ, ਹਨੇਰੀਆਂ ਲਿਆ ਦੇਣੀਆਂ ਸੀ ਲੋਕਾਂ ਨੇ, ਕਿਉਂਕਿ ਅਸੀਂ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਹਨੇਰੀਆਂ ਲਿਆਉਣ ਵਾਲੇ ਲੋਕ ਆ। ਆਜੋ ਸਿਰ ਤੋਂ ਕੰਮ ਲਈਏ। ਇਹ ਸਿਰ ਸਿਰਫ ਤੇਲ ਲਾਉਣ ਲਈ ਨਹੀਂ ਆ, ਇਹ ਸਿਰ ਸਿਰਫ ਐ ਕਰਨ ਦੇ ਲਈ ਨਹੀਂ ਆ, ਇਹ ਸਿਰ ਗੱਲਾਂ ਦੀ ਵਰਤੋਂ ਕਰਨ ਦੇ ਲਈ, ਸੁਚੱਜੀ ਸੋਚ ਅਪਣਾਉਣ ਦੇ ਲਈ ਵੀ ਆ। ਸੋ ਬਹੁਤ ਬਹੁਤ ਮੁਬਾਰਕਾਂ ਬਾਈ ਜੀ, ਅੱਜ ਮੇਰਾ ਮਨ ਬਹੁਤ ਖੁਸ਼ ਹੋਇਆ, ਸੱਚੀ ਮੁੱਚੀ ਬਹੁਤ ਖੁਸ਼ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਆਹ ਬੁਲਾਰੇ ਆਏ ਆ। ਮੇਰੇ ਬਹੁਤ ਸਤਿਕਾਰਯੋਗ ਵੀਰ ਆ ਮਨਦੀਪ ਸਿੰਘ ਮੰਨਾ, ਜਿਹੜੇ ਮੇਰੀ ਬੇਨਤੀ ਦੇ ਉੱਤੇ ਦੂਜੀ ਵਾਰ ਆਏ ਆ। ਜਗਦੀਪ ਸਿੰਘ ਰੰਧਾਵਾ ਮੇਰੇ ਬਹੁਤ ਸਤਿਕਾਰਯੋਗ ਵੀਰ ਆ, ਧੰਨਵਾਦ ਇਹਨਾਂ ਦਾ ਵੀ। ਲੱਖਾ ਸਿਧਾਣਾ ਵੀਰ ਨੇ ਮੇਰੇ ਪਹਿਲੀ ਵਾਰ ਕਹਿਣ ਦੇ ਉੱਤੇ ਇੱਥੇ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਇੱਥੇ ਭੈਣ ਜੀ ਹਰਸ਼ਿੰਦਰ ਕੌਰ ਜੀ ਆਏ, ਉਹ ਹਰ ਸਾਲ ਆਉਂਦੇ ਆ, ਬਹੁਤ ਬਹੁਤ ਧੰਨਵਾਦ ਆ। ਤੁਸੀਂ ਸਾਰੇ ਹੀ ਬਹੁਤ ਚੰਗੇ ਹੋ। ਤੇ ਜੇ ਅੱਜ ਇਹ ਪੰਡਾਲ ਛੋਟਾ ਪੈ ਗਿਆ, ਮਤਲਬ ਇਹ ਆ ਕਿ ਤੁਸੀਂ ਕੰਮ ਦੀਆਂ ਗੱਲਾਂ ਵੀ ਸੁਣਨ ਵਾਲੇ, ਤੁਸੀਂ ਇਕੱਲੇ ਗਾਉਣ ਵਾਲੇ ਤੇ ਇਕੱਲੇ ਨੇਤਾ ਸੁਣਨ ਵਾਲੇ ਨਹੀਂ ਆ। ਪੰਜਾਬ ਦਾ ਪਾਣੀ ਬਚਾ ਲਓ, ਪੰਜਾਬ ਦੀ ਬੋਲੀ ਬਚਾ ਲਓ, ਪੰਜਾਬ ਦੀ ਅਣਖ ਬਚਾ ਲਓ। ਤੁਸੀਂ ਅਣਖ ਦੀ, ਬਹਾਦਰੀ ਦੀ, ਗੈਰਤ ਦੀ ਨਵੀਂ ਪਰਿਭਾਸ਼ਾ ਕੱਢ ਲਈ ਆ ਵੀ ਬੰਦਾ ਠੋਕ ਦਿੰਦੇ ਹੁੰਦੇ ਆ, ਬੰਦਾ ਠੋਕ ਦਿੰਦੇ ਹੁੰਦੇ ਆ। ਉਹ ਬੰਦਾ ਇੱਕ ਵਾਰੀ ਗਿਆ ਸੀ ਗਨ ਹਾਊਸ ਤੇ, ਕਹਿੰਦਾ ਜੀ ਕਿ ਕਿੰਨੇ ਕੁ ਦੀ ਗਨ ਆ? ਉਹ ਕਹਿੰਦਾ ਜੀ ਕਿ ਇਹ ਹੋਊਗੀ 50,000 ਦੀ। ਕਹਿੰਦਾ ਜੀ ਇਹਦੀ ਮਾਰ ਕਿੰਨੀ ਕੁ ਆ? ਕਹਿੰਦਾ ਬਾਈ ਜੀ ਮਾਰ ਅੱਗੇ ਨੂੰ ਤਾਂ ਹੈਗੀ 20 ਕੁ ਕਰਮਾ, ਪਿੱਛੋਂ 2 ਕਿੱਲੇ ਚੱਕ ਦਿੰਦੀ ਆ। ਜਦੋਂ ਗਲਤ ਚੱਲ ਜੇ, ਜਦੋਂ ਫੁਕਰੀ ਮਾਰ ਗਿਆ, ਫਿਰ ਪਿੱਛੋਂ ਸਾਰਾ ਕੁਝ ਚੱਕ ਦਿੰਦੀ ਆ। ਤੁਹਾਡਾ ਸਾਰਾ ਕੁਝ ਚੱਕਿਆ ਨਾ ਜਾਵੇ, ਤੁਹਾਡਾ ਬਚਿਆ ਰਵੇ, ਤੁਹਾਡਾ ਬਣਿਆ ਰਵੇ, ਇਹਦੀ ਮੈਂ ਅਰਦਾਸ ਕਰਦਾ। ਮੇਰੇ ਮੂੰਹ ਦੇ ਵਿੱਚ ਕੋਈ ਗਲਤ ਸ਼ਬਦ ਨਿਕਲਿਆ ਹੋਵੇ, ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।